ਭਾਰਤੀ ਕ੍ਰਿਕਟ ਟੀਮ ਦੇ ਸਟਾਰ ਕ੍ਰਿਕਟਰ ਹਾਰਦਿਕ ਪਾਂਡਿਆ ਆਪਣੀ ਨਿੱਜੀ ਜ਼ਿੰਦਗੀ ਨੂੰ ਲੈ ਕੇ ਹੁਣ ਸੁਰਖੀਆਂ ਦੇ ਵਿੱਚ ਹਨ। ਹਾਰਦਿਕ ਪਾਂਡਿਆ ਦੀ ਆਪਣੀ ਪਤਨੀ ਨਤਾਸ਼ਾ ਦੇ ਨਾਲ ਤਲਾਕ ਦੀਆਂ ਖਬਰਾਂ ਨੇ ਸਾਰਿਆਂ ਨੂੰ ਹੈਰਾਨ ਕਰ ਦਿੱਤਾ ਹੈ। ਹੁਣ ਸਾਰਿਆਂ ਦੇ ਜ਼ਿਹਨ ਦੇ ਵਿੱਚ ਇੱਕੋ ਸਵਾਲ ਹੈ ਕਿ ਉਹਨਾਂ ਦੇ ਬੇਟੇ ਦਾ ਭਵਿੱਖ ਕੀ ਹੋਵੇਗਾ, ਅਗਸਤਿਆ ਕਿਹਦੇ ਕੋਲ ਰਹੇਗਾ। ਦੱਸ ਦਈਏ ਕਿ ਬੀਤੀ ਅਠਾਰਾਂ ਜੁਲਾਈ ਨੂੰ ਦੋਵਾਂ ਨੇ ਆਪਣੇ ਸੋਸ਼ਲ ਮੀਡੀਆ ਹੈਂਡਲ ਦੇ ਉੱਤੇ ਪੋਸਟ ਨੂੰ ਸਾਂਝਾ ਕਰ ਆਪਣੇ ਤਲਾਕ ਦੀ ਘੋਸ਼ਣਾ ਕੀਤੀ ਸੀ ਤੇ ਹਾਰਦਿਕ ਪਾਂਡਿਆ ਨੇ ਇਸ ਪੋਸਟ ਦੇ ਵਿੱਚ ਆਪਣੇ ਬੇਟੇ ਦਾ ਵੀ ਜ਼ਿਕਰ ਕੀਤਾ ਸੀ। ਹਾਰਦਿਕ ਪਾਂਡਿਆ ਨੇ ਕਿਹਾ ਕਿ ਮੈਂ ਤੇ ਨਤਾਸ਼ਾ ਦੋਵਾਂ ਨੇ ਮਿਲ ਕੇ ਆਪਣੇ ਬੇਟੇ ਅਗਸਤਿਆ ਦੀ ਦੇਖਭਾਲ ਕਰਨੀ ਹੈ। ਅਸੀਂ ਦੋਵਾਂ ਨੇ ਇੱਕ ਦੂਜੇ ਨੂੰ ਇੰਨਾ ਸਪੋਰਟ ਕਰਨਾ ਹੈ ਕਿ ਅਸੀਂ ਆਪਣੇ ਬੇਟੇ ਨੂੰ ਉਹ ਸਾਰੀ ਖੁਸ਼ੀਆਂ ਦੇ ਸਕੀਏ ਜਿਹਦੇ ਨਾਲ ਉਹ ਖੁਸ਼ ਰਹਿ ਸਕੇ। ਬੀਤੇ ਦਿਨਾਂ ਦੇ ਵਿੱਚ ਨਤਾਸ਼ਾ ਨੂੰ ਏਅਰਪੋਰਟ ਦੇ ਉੱਤੇ ਸਪੋਰਟ ਕੀਤਾ ਗਿਆ ਸੀ ਤੇ ਨਤਾਸ਼ਾ ਨੇ ਹਾਲ ਹੀ ਦੇ ਵਿੱਚ ਆਪਣੇ ਸੋਸ਼ਲ ਮੀਡੀਆ ਹੈਂਡਲ ਦੇ ਉੱਤੇ ਆਪਣੇ ਸਰਬੀਆ ਵਾਲੇ ਘਰ ਦੀ ਫੋਟੋ ਨੂੰ ਸਾਂਝਾ ਕਰ ਕੈਪਸ਼ਨ ਦਿੱਤਾ ਸੀ ਹੋਮ ਸਵੀਟ ਹੋਮ। ਤੇ ਜਦੋਂ ਦੋਨਾਂ ਨੂੰ ਏਅਰਪੋਰਟ ਦੇ ਉੱਤੇ ਸਪੋਰਟ ਕੀਤਾ ਗਿਆ ਤਾਂ ਇਹਨਾਂ ਦੋਨਾਂ ਦੇ ਵਿੱਚ ਨਤਾਸ਼ਾ ਸੀ ਤੇ ਨਤਾਸ਼ਾ ਦਾ ਬੇਟਾ ਵੀ ਉਹਨਾਂ ਨਾਲ ਸੀ।